ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। Shiromani Akali Dal ਨੂੰ ਇਕਜੁੱਟ ਕਰਨ ਦਾ ਕੰਮ ਕਰਨਗੇ ਬਿਕਰਮ ਸਿੰਘ ਮਜੀਠੀਆ। ਮੀਡੀਆ ਨਾਲ ਗੱਲਬਾਤ ਦੌਰਾਨ ਮਜੀਠੀਆ ਨੇ ਕਿਹਾ, ਅਕਾਲੀ ਦਲ ਮੁੜ ਹੋਵੇਗਾ ਇਕੱਠਾ। ਉਹਨਾਂ ਕਿਹਾ, ਸੀਐਮ ਮਾਨ ਦੀ Dera Beas ਮੁਖੀ ਤੇ ਉਂਗਲ ਚੁੱਕਣ ਦੀ ਔਕਾਤ ਨਹੀਂ। ਆਪ ਆਗੂ Talbir Singh Gill ਨੇ Bikram Majithia ਦੇ ਮੁੱਛਾਂ ਨੂੰ ਤਾਅ ਦੇਣ ਤੇ ਚੁੱਕੇ ਸਵਾਲ। ਗਿੱਲ ਨੇ ਕਿਹਾ, ਮਜੀਠੀਆ ਦੇ ਬਾਹਰ ਆਉਣ ਦਾ Sukhbir Badal ਨੂੰ ਹੋਵੇਗਾ ਨੁਕਸਾਨ। ਉਹਨਾਂ ਡੇਰਾ ਮੁਖੀ ਦੀ ਮਜੀਠੀਆ ਨਾਲ ਮੁਲਾਕਾਤ ਪਿੱਛੇ ਦੱਸਿਆ ਭਾਜਪਾ ਦਾ ਹੱਥ। ਸੰਸਦ ਦੇ ਬਾਹਰ Rahul Gandhi ਅਤੇ Ravneet Bittu ਵਿਚਾਲੇ ਹੋਈ ਤਿੱਖੀ ਬਹਿਸ। Rahul Gandhi ਨੇ ਬਿੱਟੂ ਨੂੰ ਗੱਦਾਰ ਦੋਸਤ ਕਿਹਾ। ਇਸ ਦੇ ਜਵਾਬ 'ਚ ਬਿੱਟੂ ਨੇ Rahul Gandhi ਨੂੰ ਦੱਸਿਆ ਦੇਸ਼ ਦਾ ਦੁਸ਼ਮਣ। ਬਿੱਟੂ ਨੇ ਕਿਹਾ, ਮੈਂ ਦੇਸ਼ ਦੇ ਦੁਸ਼ਮਣਾਂ ਨਾਲ ਹੱਥ ਨਹੀਂ ਮਿਲਾਉਂਦਾ। Rahul Gandhi ਤੇ Ravneet Bittu ਦੀ ਤਕਰਾਰ ਤੇ ਭਾਜਪਾ ਦੇ ਸੀਨੀਅਰ ਆਗੂ ਮਨਜਿੰਦਰ ਸਿੰਘ ਸਿਰਸਾ ਦਾ ਆਇਆ ਬਿਆਨ। ਸਿਰਸਾ ਨੇ ਕਿਹਾ ਕਿ ਸਰਦਾਰ ਕਦੀ ਵੀ ਗੱਦਾਰ ਨਹੀਂ ਹੋ ਸਕਦੇ। Ravneet Bittu ਨੂੰ ਗੱਦਾਰ ਕਹਿ ਕੇ Rahul Gandhi ਨੇ ਕੀਤਾ ਸਿੱਖਾਂ ਦਾ ਅਪਮਾਨ। ਪਟਿਆਲਾ ਪੁਲਿਸ ਦੀ ਕਥਿਤ ਆਡੀਓ ਰਿਕਾਰਡਿੰਗ ਤੇ ਹਾਈ ਕੋਰਟ ਦਾ ਵੱਡਾ ਫੈਸਲਾ। ਅਦਾਲਤ ਨੇ ਆਡੀਓ ਦੀ ਜਾਂਚ ਕੇਂਦਰੀ ਫੋਰੈਂਸਿਕ ਵਿਗਿਆਨ ਪ੍ਰਯੋਗਸ਼ਾਲਾ ਚੰਡੀਗੜ੍ਹ ਤੋਂ ਕਰਵਾਉਣ ਦੇ ਦਿੱਤੇ ਆਦੇਸ਼। ਅਰਸ਼ਦੀਪ ਕਲੇਰ ਨੇ ਅਦਾਲਤ ਦੇ ਫੈਸਲੇ ਦਾ ਕੀਤਾ ਸਵਾਗਤ। ਹੁਣ ਖਬਰਾਂ ਦਾ ਵਿਸਥਾਰ। ਲੰਘੇ ਕੱਲ੍ਹ ਨਾਭਾ ਜੇਲ੍ਹ ਤੋਂ ਜ਼ਮਾਨਤ ਤੇ ਬਾਹਰ ਆਏ ਬਿਕਰਮ ਸਿੰਘ ਮਜੀਠੀਆ ਹੁਣ Shiromani Akali Dal ਨੂੰ ਇਕਜੁੱਟ ਕਰਨ ਦਾ ਕੰਮ ਕਰਨਗੇ। ਅੱਜ ਮੀਡੀਆ ਨਾਲ ਗੱਲਬਾਤ ਦੌਰਾਨ ਮਜੀਠੀਆ ਨੇ ਕਿਹਾ ਕਿ ਪਰਮਿੰਦਰ ਸਿੰਘ ਢੀਂਡਸਾ ਤੇ ਪ੍ਰੇਮ ਸਿੰਘ ਚੰਦੂਮਾਜਰਾ ਨੇ ਉਹਨਾਂ ਦਾ ਮਾੜੇ ਸਮੇਂ 'ਚ ਸਾਥ ਦਿੱਤਾ ਏ। ਜੇਕਰ ਗੁਰੂ ਸਾਹਿਬ ਨੇ ਚਾਹਿਆ ਤਾਂ ਅਸੀਂ ਸਾਰੇ ਦੁਬਾਰਾ ਇਕੱਠੇ ਹੋਵਾਂਗੇ। ਇਸ ਦੇ ਨਾਲ ਹੀ Bikram Majithia ਨੇ ਕਾਂਗਰਸ ਅਤੇ ਭਾਜਪਾ ਦੇ ਆਗੂਆਂ ਦਾ ਵੀ ਉਹਨਾਂ ਦਾ ਸਮਰਥਨ ਕਰਨ ਲਈ ਧੰਨਵਾਦ ਕੀਤਾ। ਇਸ ਤੋਂ ਇਲਾਵਾ ਮਜੀਠੀਆ ਨੇ ਮੁੱਖ ਮੰਤਰੀ ਮਾਨ ਉੱਤੇ ਅੱਜ ਫੇਰ ਇਲਜ਼ਾਮ ਲਗਾਇਆ ਕਿ ਉਹਨਾਂ ਦਾ ਸਿੱਧੂ ਮੂਸੇਵਾਲੇ ਵਾਂਗ ਕਤਲ ਕਰਵਾਇਆ ਜਾ ਸਕਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ Bhagwant Mann ਦੀ Dera Beas ਦੇ ਮੁਖੀ ਤੇ ਉਂਗਲ ਚੁੱਕਣ ਦੀ ਔਕਾਤ ਨਹੀਂ ਹੈ।
ਇਹ ਭਗਵੰਤ ਹੋਵੇ, ਕੋਈ ਹੋਵੇ, ਮੇਰੇ 'ਚ ਜ਼ੀਰੋ ਝੜੀ ਲੱਥੀ ਆ। ਸੱਤ ਮਹੀਨੇ, ਪੰਜ ਮਹੀਨੇ, ਹੋਰ ਦਸ ਪਰਚੇ ਕਰਦੇ, ਕਿੰਨਾ ਚਿਰ ਮੈਨੂੰ ਅੰਦਰ ਰੱਖ ਲੂ? ਹਾਂ, ਗੋਲੀ ਮਰਵਾ ਦੂ ਤਾਂ ਮੈਂ ਕਹਿ ਨਹੀਂ ਸਕਦਾ। ਸਿੱਧੂ ਮੂਸੇ ਵਾਲਾ ਮਰਵਾਇਆ ਸੀ, ਕਿਸੇ ਨੂੰ ਮਰਵਾ ਸਕਦੇ। ਔਰ ਇਹ ਪੁਲਿਸ ਸਟੇਟ ਬਣ ਗਿਆ ਔਰ ਇਹ ਅਫਸੋਸ ਦੀ ਗੱਲ ਹੈ ਕਿ ਲਾਅ ਆਫ ਲੈਂਡ ਤਾਂ ਰਿਹਾ ਹੀ ਨਹੀਂ ਹੈ। ਤੁਸੀਂ ਇਸ ਕੇਸ 'ਚ ਵੀ ਜਦ ਮੈਨੂੰ ਕੇਸ ਦਿੱਤਾ, ਡੀਏ ਦਾ ਕੇਸ ਬਣਾਇਆ, ਮੈਂ ਤਾਂ ਪਹਿਲਾਂ ਹੀ ਕਹੀ ਗਿਆ ਕਿ ਕੇਸ ਹੋਣਾ ਮੇਰੇ ਤੇ। ਬੁਖਲਾਹਟ ਆ ਇਹ ਮਜੀਠੀਏ ਦਾ ਡਰ ਸਤਾਉਂਦਾ। ਅੰਦਰ ਮੈਂ ਰਿਹਾ, ਚੀਕਾਂ ਇਹਨਾਂ ਦੀਆਂ ਨਿਕਲੀਆਂ ਰਹੀਆਂ ਬਾਹਰ ਕਿ ਆਹ ਕਰਦਾ ਜੀ, ਉਹ ਕਰਦਾ। ਜਦੋਂ ਬੰਦੇ ਨੂੰ ਤੁਸੀਂ ਅੰਦਰ ਘਲਾਤਾ ਦੀ ਆਪ ਦਾ ਪੰਜਾਬ ਦੇ ਭਲੇ ਦੀ ਗੱਲ ਕਰੋ ਨਾ। ਪੰਜਾਬ ਨੂੰ ਤਾਂ ਤੁਸੀਂ ਭੁੱਲ ਗਏ, ਮਜੀਠੀਏ ਨੂੰ ਚੇਤੇ ਕਰੀ ਗਏ। ਐਂਡ ਆਪ ਐਡਮਿਟ ਕਰ ਗਏ ਆ ਚੀਫ ਮਿਨਿਸਟਰ ਸਾਹਿਬ ਕਿ ਕੋਈ ਅਫਸਰ ਇਹਨੂੰ ਹੱਥ ਪਾ ਕੇ ਰਾਜੀ ਨਹੀਂ ਸੀ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਮੇਰਾ ਤਾਂ ਕ੍ਰਾਸ ਪਾਰਟੀ ਲਾਈਨ ਲੋਕਾਂ ਨੇ ਮੇਰੀ ਮੇਰੇ ਹੱਕ 'ਚ ਬਿਆਨ ਦਿੱਤੇ ਹੈ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸਾਹਿਬ ਸਨ, ਚਾਹੇ Sunil Jakhar ਸਾਹਿਬ ਸਨ, ਚਾਹੇ ਤਰੁਣ ਚੁੱਘ ਜੀ ਸੀ, ਚਾਹੇ ਸ਼ਵੇਤ ਮਲਿਕ ਸਾਹਿਬ ਸੀ, ਚਾਹੇ ਜੈਵੀਰ ਸ਼ੇਰਗਿੱਲ ਸਾਹਿਬ ਨੇ, ਚਾਹੇ ਸੁਖਪਾਲ ਖਹਿਰਾ ਸਾਹਿਬ ਨੇ। ਆਈ ਮਤਲਬ ਮੈਂ ਜੇ ਨਾਂ ਲੈਣ ਲੱਗਾ ਤਾਂ there is no end. Channi ਸਾਹਿਬ ਵੀ ਬੋਲੇ ਜੇ, there is a long list. ਕਈਆਂ ਨੇ ਮੈਨੂੰ ਕਿਹਾ ਕਿ ਸਾਡਾ ਨਾਂ ਨਾ ਲਈਂ, because everybody, ਦੇਖੋ, ਵਿਚਾਰਧਾਰਕ ਮਤਭੇਦ ਆਪਦੀ ਥਾਂ ਹੈ, ਮਗਰ ਇਨਜਸਟਿਸ ਲਈ ਸਾਰੇ ਇਕੱਠੇ ਆ। ਐਂਡ ਈਵਨ ਹਾਂ, ਜਿਹੜੇ ਮੈਂ ਉਹਨਾਂ ਤੇ ਹੀ ਗਾ ਰਿਹਾ ਸੀ ਜੀ, ਚਾਹੇ ਪਰਮਿੰਦਰ ਢੀਂਡਸਾ ਜੀ ਨੇ ਇਹ ਮੇਰੇ ਧਰਮ ਪਤਨੀ ਜੀ ਨਾਲ ਉਹਨਾਂ ਦੇ ਪਰਿਵਾਰ ਨੇ ਗੱਲ ਕੀਤੀ, ਸਾਡੇ ਭਰਾਵਾਂ ਵਾਂਗੂ ਰਿਲੇਸ਼ਨ ਨੇ। ਚੰਦੂ ਮਾਜਰਾ ਸਾਹਿਬ ਦਾ ਪਰਿਵਾਰ ਆ, ਮੇਰੀ ਤਰੀਕ ਤੇ ਆਉਂਦੇ ਰਹੇ। ਹੋ ਜਾਣੇ ਜੀ ਇਕੱਠੇ। ਮੈਂ ਅਪੀਲ ਤਾਂ ਕਰਦਾ ਹੀ ਹੁੰਨਾ, ਮੈਂ ਤੁਹਾਨੂੰ ਅੱਜ ਗੱਲ ਨਵੀਂ ਤੁਹਾਡੀ ਬ੍ਰੇਕਿੰਗ ਚਲਾ ਰਿਹਾ ਕਿ ਗੁਰੂ ਕਿਰਪਾ ਕਰੇ ਮੈਂ ਇਕੱਠੇ ਕਰ ਦੇਣੇ ਆ।
ਜਿਸ ਤਰੀਕੇ ਨਾਲ ਮਜੀਠੀਆ ਸਾਹਿਬ।
ਹਾਂਜੀ, ਦਰਵਾਜ਼ੇ ਖੋਲੇ, ਮੈਂ ਗੁਰੂ ਸਾਹਿਬ ਦੀ ਕਿਰਪਾ ਨਾਲ ਇਕੱਠੇ ਕਰਾ ਦੇਣੇ। Bhagwant Mann ਦੀ ਔਕਾਤ ਹੀ ਕੋਈ ਨਹੀਂ ਕਿ ਉਹ ਬਾਬਾ ਜੀ ਬਾਰੇ ਟਿੱਪਣੀ ਕਰ ਜੇ। ਠੀਕ ਹੈ ਜੀ, ਆਪਦੇ ਚਿਹਰੇ ਵੱਲ ਤੱਕੇ ਪਹਿਲਾਂ, ਸ਼ਰਾਬੀ ਕਬਾਬੀ ਬੰਦਾ, ਮਾਂ ਦੀਆਂ ਝੂਠੀਆਂ ਖਾਣ ਵਾਲਾ, ਆਪਦੇ ਪਰਿਵਾਰ ਨਾਲ ਸਹੀ ਤਰੀਕੇ ਨਾਲ ਪੇਸ਼ ਨਹੀਂ ਆਉਣ ਵਾਲਾ, ਕੀ ਉਹ ਬੰਦਾ ਏਡੇ ਸਤਿਕਾਰਯੋਗ ਮਹਾਂਪੁਰਸ਼ਾਂ ਵਾਸਤੇ ਟਿੱਪਣੀ ਕਰਦਾ ਚੰਗਾ ਲੱਗਦਾ? Who the hell is he? ਕੌਣ ਹੈ ਉਹ? ਮਤਲਬ ਜਿੱਥੇ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਦੇਸ਼ ਦੇ ਜਿਹੜੇ ਦਸ ਦਸ ਵੀਹ ਵੀਹ ਤੀਹ ਤੀਹ ਸਾਲ ਮੁੱਖ ਮੰਤਰੀ ਰਹੇ ਆ, ਉਹ ਜਾ ਕੇ ਸਤਿਕਾਰ ਭੇਟ ਕਰਦੇ, ਤੂੰ ਭਾਈ ਥੋੜਾ ਤਾਂ ਰਹੋ, ਮੁੱਖ ਮੰਤਰੀ ਆ ਗਈ ਹੈ, ਇਹ ਲੰਘ ਵੀ ਜਾਣੀ ਹੈ, ਮਗਰ ਆਪ ਦੀ ਨਾ ਜਗ੍ਹਾ ਨਾ ਭੁੱਲੋ, ਔਕਾਤ ਨਾ ਭੁੱਲੋ। ਔਰ ਅਫਸੋਸ ਦੀ ਗੱਲ ਹੈ ਕਿ ਮੈਂ ਤਾਂ ਬਾਬਾ ਜੀ ਨੂੰ ਵੀ ਬੇਨਤੀ ਕਰੂੰਗਾ, ਬਾਬਾ ਜੀ ਇੰਨਿਆਂ ਦੀ ਆ ਮੀਟ ਆਂਡਾ ਸ਼ਰਾਬ ਕਈਆਂ ਦਾ ਛਡਾਇਆ, ਇਹਦਾ ਵੀ ਛਡਾ ਦਿਓ। ਕੀ ਪਤਾ ਟੱਬਰ ਹੀ ਧੰਨਵਾਦ ਕਰੂਗਾ, ਕਿਉਂਕਿ ਇਹ ਖਾਧੀ ਪੀਤੀ ਚ ਹੀ ਬੰਦਾ ਇਹੋ ਜਿਹਾ ਕੰਮ ਕਰ ਸਕਦਾ।
Dera Beas ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੱਲੋਂ Bikram Majithia ਨਾਲ ਜੇਲ੍ਹ 'ਚ ਕੀਤੀ ਮੁਲਾਕਾਤ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਤੇ ਮਜੀਠਾ ਤੋਂ ਉਮੀਦਵਾਰ Talbir Singh Gill ਨੇ ਵੱਡਾ ਬਿਆਨ ਦਿੱਤਾ ਹੈ। ਤਲਬੀਰ ਗਿੱਲ ਨੇ ਕਿਹਾ ਕਿ ਇਹ ਸਭ ਕੁਝ ਭਾਜਪਾ ਦੇ ਵੱਲੋਂ ਕਰਵਾਇਆ ਗਿਆ ਹੈ, ਸਭ ਜਾਣਦੇ ਨੇ ਕਿ ਬਾਬਾ ਜੀ ਜੇਲ੍ਹ 'ਚ ਕੀ ਕਰਨ ਗਏ ਸਨ। ਗਿੱਲ ਨੇ ਕਿਹਾ ਕਿ ਡੇਰਾ ਮੁਖੀ ਨੇ ਜਿਹੜੀਆਂ ਜੇਲ੍ਹ 'ਚ ਮਜੀਠੀਏ ਨਾਲ ਮੁਲਾਕਾਤਾਂ ਕੀਤੀਆਂ, ਆਉਣ ਵਾਲੇ ਦਿਨਾਂ 'ਚ ਇਸ ਨੂੰ ਲੈ ਕੇ ਬਹੁਤ ਕੁਝ ਨਿਕਲ ਕੇ ਬਾਹਰ ਆਵੇਗਾ। ਇਸ ਦੇ ਨਾਲ ਹੀ ਤਲਬੀਰ ਗਿੱਲ ਨੇ ਕਿਹਾ ਕਿ ਮਜੀਠੀਆ ਦੇ ਜੇਲ੍ਹ ਤੋਂ ਬਾਹਰ ਆਉਣ ਦਾ ਨੁਕਸਾਨ Sukhbir Badal ਨੂੰ ਹੋਵੇਗਾ। ਤਲਬੀਰ ਗਿੱਲ ਨੇ ਮਜੀਠੀਆ ਵੱਲੋਂ ਮੁੱਛਾਂ ਨੂੰ ਤਾਅ ਦੇਣ ਤੇ ਵੀ ਸਵਾਲ ਚੁੱਕੇ ਨੇ।
ਸੀਐਮ ਸਾਹਿਬ ਨਹੀਂ, ਸੀਐਮ ਸਾਹਿਬ।
ਸਵੇਰੇ ਕਰ ਦਈਏ?
ਅੱਛਾ, ਮੁੱਛਾਂ ਨੂੰ ਜਿਵੇਂ ਤਾਅ ਦਿੱਤਾ ਉਹਨਾਂ ਨੇ, ਇਹ ਕੀ ਰਿਫਲੈਕਟ ਕਰਦਾ ਜੀ?
ਨਹੀਂ, ਇਹ ਕੋਈ ਸਿਆਣਪ ਨਹੀਂ ਗੀ, ਇਹਨੂੰ ਚੰਗੇ ਬੰਦੇ ਪਸੰਦ ਨਹੀਂ ਕਰਦੇ ਨੇ ਚੀਜ਼ਾਂ। ਮੁੱਛਾਂ ਨੂੰ ਤਾ ਦੇਣਾ ਇਹ ਕੋਈ ਬੰਦੇ ਵਾਲੀ ਗੱਲ ਹੈ ਯਾਰ?
ਅ, ਤਲਬੀਰ
ਹੈ ਕੋਈ ਬੰਦੇ ਵਾਲੀ ਗੱਲ? ਇਹਦਾ ਮੈਨੂੰ ਦੱਸੋ, ਮੁੱਛਾਂ ਮਰੋੜਿਆਂ ਕੀ ਪੰਜਾਬ ਦਾ ਭਲਾ ਹੁੰਦਾ ਜੀ?
ਦੱਸੋ, ਤੁਸੀਂ ਦੱਸ ਦਿਓ, ਕੋਈ ਭਲਾ ਹੋ ਗਿਆ ਕੱਲ ਦਾ?
ਤਲਬੀਰ ਜੀ, ਤੁਸੀਂ ਇੱਕ ਨਿੱਜੀ ਟਿੱਪਣੀ ਵੀ ਕਰਦੇ ਰਹੇ, ਤੁਹਾਨੂੰ ਰਾਤੀ ਉਹਨਾਂ ਨੇ ਇੱਕ ਫੋਟੋ ਪਾਈ Sukhbir Badal ਸਾਹਿਬ ਨਾਲ, ਆਪਸ ਦੇ ਰਿਲੇਸ਼ਨ ਕਿਵੇਂ ਆ? ਤੁਸੀਂ ਤੇ ਅੰਦਰ ਦੀ ਜਾਣਦੇ, ਦੱਸੋ ਮਾੜਾ ਮੋਟਾ।
ਕਿਹਨੇ ਪਾਈ ਫੋਟੋ?
ਅਹ ਸੁਖਬੀਰ ਜੀ ਦੀ ਤੇ ਮਜੀਠੀਆ ਸਾਹਿਬ ਦੀ ਆਪਸ ਹਾਂ, ਕਿਦਾਂ ਦੇ ਰਿਲੇਸ਼ਨ ਆ?
ਆਪਸੀ ਮਿਲਦੇ ਹੋਏ ਜੀ।
ਮਜੀਠੀਆ ਸਾਹਿਬ ਦੇ ਬਾਹਰ ਆਉਣਾ ਕਿਸੇ ਦਾ ਕੋਈ ਨੁਕਸਾਨ ਨਹੀਂ। ਜੇ ਕਿਸੇ ਦਾ ਨੁਕਸਾਨ ਹੈ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਨੁਕਸਾਨ।
ਕਾਰਨ?
ਉਹ ਤੁਹਾਡੀ ਪੂਰਾ ਦੱਸੋ, ਦੱਸੋ ਯਾਰ, ਪੂਰੀ ਗੱਲ ਦੱਸਿਆ ਕਰੋ।
ਕਾਰਨ ਤੁਹਾਨੂੰ ਅਜੇ ਤੱਕ ਪਤਾ ਨਹੀਂ।
ਪੂਰੀ ਗੱਲ।
ਗੱਲ ਇਹ ਆ ਕਿ ਉਹ ਚਾਹੁੰਦਾ ਕਿ Sukhbir Badal ਨੂੰ ਬੰਨੇ ਕਰਾਂ ਤੇ ਮੈਂ ਪੰਜਾਬ ਦੇ ਵਿੱਚ ਅੱਗੇ ਹੋਵਾਂ। ਜਿਹੜੇ ਉਹਨਾਂ ਦਾ ਸੁਪਨਾ ਉਹ ਹਮੇਸ਼ਾ ਹੀ ਰਿਹਾ ਯਾਰ, ਮੈਂ ਤੇ ਵੇਂਹਦਾ ਰਿਹਾ ਨਾ ਆ, ਤੁਸੀਂ ਵੇਖਿਆ ਨਾ ਇਹ- ਇਹ ਉਦੋਂ ਜਦੋਂ ਕਿਹਾ ਜੀ ਮੈਨੂੰ ਜਿਹੜੀ ਜਥੇਦਾਰਾਂ ਦੀ ਅਹ, ਨੂੰ ਲਾਹਿਆ ਗਿਆ, ਇਹ ਮੈਨੂੰ ਸਹੀ ਨਹੀਂ ਲੱਗਾ ਤਰੀਕਾ। ਤੁਹਾਨੂੰ ਸਮਝ ਨਹੀਂ ਆਈ ਉਦੋਂ ਉਦੋਂ ਉਹ ਉਹ ਲਫ਼ਜ਼ ਕੀ ਸੀਗੇ ਜਿਹੜੇ ਉਦੋਂ ਇਹਨਾਂ ਨੇ ਆਪਦੇ ਲੈਟਰ ਪੈਡ ਤੇ ਲਿਖ ਕੇ ਜਨਤਕ ਕੀਤੇ। ਸੋ ਇਸ ਕਰਕੇ ਵੇਖੋ, ਮੈਂ ਇਹ ਗੱਲ ਕਹਿ ਦੇਣਾ ਕਿ ਹੋਰ ਕਿਸੇ ਨੂੰ ਇਹਦਾ ਕੋਈ ਖਤਰਾ ਨਹੀਂ, ਸੁਖਬੀਰ ਸਿੰਘ ਬਾਦਲ ਨੂੰ ਖਤਰਾ।
ਗਿੱਲ ਸਾਹਿਬ, ਇੱਕ ਗੱਲ ਹੋਰ ਪੁੱਛਣੀ ਹੈ, ਜਿਸ ਤਰ੍ਹਾਂ Bhagwant Mann ਉਹਨਾਂ ਨੇ ਡੇਰਾ ਮੁਖੀ ਦੇ ਬਾਰੇ ਅਹ, ਕੀਤੀ ਟਿੱਪਣੀ, ਉਹ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਦੇਖੋ, ਉਹ 'ਚ ਟਿੱਪਣੀ ਕੋਈ ਗਲਤ ਤੇ ਗੱਲ ਨਹੀਂ ਉਹਨਾਂ ਕਹੀ, ਕੋਈ ਗਲਤ ਗੱਲ ਕਹੀ ਹੈ? ਕੋਈ ਮਤਲਬ ਵੇਖੋ, ਅਸੀਂ ਤਾਂ ਸਾਰਿਆਂ ਦਾ
ਤਲਬੀਰ ਜੀ-
ਮੁਲਾਕਾਤੀ ਜੱਜ ਬਣ ਜਾਣ, ਜਿਸ ਤਰ੍ਹਾਂ ਉਹਨਾਂ ਨੇ ਕਿਹਾ ਸੀ।
ਚਲੋ, ਸੀਐਮ ਸਾਹਿਬ ਨੇ ਗੱਲ ਤੇ ਵੈਸੇ ਉਹ 'ਚ ਕੋਈ ਗਲਤ ਤਾਂ ਨਹੀਂ ਕਹੀ, ਕਿਸੇ ਨੂੰ ਕੋਈ ਮਾੜਾ ਤਾਂ ਨਹੀਂ ਲਿਖਿਆ। ਬਾਬਾ ਜੀ ਦਾ ਜੇਲ੍ਹ ਦੇ ਵਿੱਚ ਜਾਣਾ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਸੰਕੇਤ ਹੈ।
ਕੀ ਆ?
ਤਲਬੀਰ ਜੀ, ਬਾਬਾ ਜੀ ਨੇ ਕਿਹਾ ਕਿ ਮਜੀਠੀਆ ਸਾਹਿਬ ਬੇਕਸੂਰ ਨੇ, ਕੋਈ ਚਿੱਟੇ ਦੀ ਤਸਕਰੀ 'ਚ ਕੋਈ ਹੱਕ ਨਹੀਂ, ਉਹਨਾਂ ਨੇ ਕਲੀਅਰ ਕਲੀਅਰ ਇਸ ਨੂੰ
ਸਿਰੇ ਤੋਂ ਨਕਾਰਤਾ ਉਹਨਾਂ ਨੇ। ਕਲੀਨ ਚਿੱਟ ਉਹਨਾਂ ਨੂੰ ਦਿੱਤੀ।
ਨਹੀਂ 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 ਵੇਖੋ ਵੇਖੋ, ਇਹ ਇਹ ਕੋਰਟ ਦਾ ਫੈਸਲਾ ਇਹ 'ਚ ਚਲੋ ਬਾਬਾ ਜੀ ਜੋ ਕਹਿ ਗਏ ਆ ਠੀਕ ਆ, ਪਰ ਇਹ ਕੋਰਟ ਨੇ ਫੈਸਲਾ ਕਰਨਾ, ਬਾਬਾ ਜੀ ਨੇ ਨਹੀਂ ਕਰਨਾ।
ਤੁਹਾਡੇ ਤੇ ਗਵਾਹੀ
ਬਾਬਾ ਜੀ
ਬਾਬਾ ਜੀ ਬਹੁਤ ਸਤਿਕਾਰਯੋਗ ਨੇ, ਪਤਾ ਨਹੀਂ ਉਹ ਕੀ ਕਹਿ ਗਏ ਕੀ ਨਹੀਂ ਕਹਿ ਗਏ, ਪਰ ਇਹ ਕੋਰਟ ਨੇ ਫੈਸਲਾ ਕਰਨਾ ਨਾ ਕਿ ਗੁਨਾਹਗਾਰ ਕੌਣ ਹੈ ਤੇ ਨਹੀਂ ਕੌਣ ਬੇਗੁਨਾਹ ਹੈ, ਤੇ ਉਹ ਕੋਰਟ ਦਾ ਫੈਸਲਾ।
ਤੁਹਾਨੂੰ ਨਹੀਂ ਲੱਗਦਾ ਇੱਕ ਤਰਫਾ ਬਿਆਨ ਦੇ ਗਏ ਨੇ ਜੀ? ਤੁਹਾਨੂੰ ਨਹੀਂ ਲੱਗਦਾ ਇੱਕ ਤਰਫਾ ਬਿਆਨ ਦੇ ਗਏ ਨੇ ਜੀ?
ਹੈਂ?
ਮਜੀਠੀਆ ਸਾਹਿਬ ਬੇਕਸੂਰ ਨੇ,
ਬੇਕਸੂਰ, ਇੱਕ ਤਰਫਾ ਬਿਆਨ ਦੇ ਗਏ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਚਰਚਾਵਾਂ ਨੇ ਕਹਿੰਦੇ ਬੀਜੇਪੀ ਦੇ ਸ਼ਾਮਿਲ ਹੋ ਰਹੇ ਨੇ ਮਜੀਠੀਆ ਜੀ।
ਹਾਂਜੀ,
ਚਰਚਾਵਾਂ ਨੇ ਕਿ ਮਜੀਠੀਆ ਸ਼ਾਮ- ਸ਼ਾਮਿਲ ਹੋ ਰਹੇ ਬੀਜੇਪੀ।
ਨਵੀਂ ਪਾਰਟੀ ਬਣਾਉਂਦੀ ਹੈ ਚਰਚਾ
ਇਹ ਬਾਬਾ ਜੀ
ਕੁਛ ਹੋਊਗਾ, ਪੱਕਾ ਹੋਊਗਾ।
ਅੱਛਾ, ਉਹ ਡਾਇਲੌਗ
ਇਹ ਐਵੇਂ ਥੋੜਾ ਮੁਲਾਕਾਤਾਂ ਹੋਈਆਂ, ਇਹ ਮੁਲਾਕਾਤਾਂ ਤੋਂ ਬਹੁਤ ਮਤਲਬ ਜਿਹੜੀਆਂ ਮੁਲਾਕਾਤਾਂ ਨਾ, ਇਹਦੇ ਵਿੱਚੋਂ ਅਜੇ ਬਹੁਤ ਕੁਝ ਆਉਣ ਵਾਲੇ ਦਿਨਾਂ 'ਚ ਨਿਕਲ ਕੇ ਬਾਹਰ ਆ ਰਿਹਾ, ਤੁਸੀਂ ਵੇਖੋਗੇ ਜੀ। ਆਪਾਂ ਕਰਦੇ ਰਹਿਣੀ ਹੁਣ ਪ੍ਰੈਸ ਕਾਨਫਰੰਸ, ਆਪਾਂ ਸਾਰੇ ਗੱਲਾਂ ਦੇ ਅ, ਅੱਗੇ ਲਿਆਵਾਂਗੇ। ਆਹ ਜਿਹੜੀ ਮੈਂ ਗੱਲ ਕਹਿਤੀ ਆ ਨਾ ਕਿ ਆਉਣ ਵਾਲੇ ਦਿਨਾਂ 'ਚ ਅਜੇ ਬਹੁਤ ਕੁਝ ਅੱਗੇ ਆਊਗਾ, ਤੁਸੀਂ ਮੇਰੀ ਅੱਜ ਗੱਲ ਨੋਟ ਕਰ ਲਿਓ, ਆਊਗਾ।
ਗੱਠਜੋੜ ਹੋਊਗਾ ਜੀ ਬੀਜੇਪੀ ਨਾਲ?
ਇਹ Ravneet Bittu ਨੂੰ ਪੁੱਛਣਾ ਪੈਣਾ।
ਬਾਬਾ ਜੀ ਮੀਡੀਏਟਰ ਬਣ ਕੇ ਗੱਲ ਕਰਦੇ ਵਿੱਚ ਲੱਗਦਾ।
ਨਹੀਂ, ਹੁਣ ਇਹਦੇ ਚਾਹੇ ਬਾਬਾ ਜੀ ਦੱਸ ਸਕਦੇ ਆ, ਚਾਹੇ ਰਵਨੀਤ ਸਿੰਘ ਬਿੱਟੂ ਦੱਸ ਸਕਦਾ।
ਅੱਛਾ, ਸਰਕਾਰ
Ravneet Bittu ਤੇ ਰੋਜ਼ ਹੀ ਕਹੀ ਜਾਂਦਾ ਅਸੀਂ ਚਿੱਟੇ ਵਾਲਿਆਂ ਨਾਲ ਗੱਠਜੋੜ ਨਹੀਂ ਕਰਨਾ।
ਦਿੱਲੀ 'ਚ ਸੰਸਦ ਦੇ ਬਾਹਰ ਅੱਜ ਕਾਂਗਰਸ ਦੇ ਸੀਨੀਅਰ ਆਗੂ Rahul Gandhi ਅਤੇ ਕੇਂਦਰੀ ਰਾਜ ਮੰਤਰੀ Ravneet Bittu ਵਿਚਾਲੇ ਤਿੱਖੀ ਬਹਿਸ ਹੋਈ।
Rahul Gandhi ਨੇ ਉਹਨਾਂ ਨੂੰ ਗੱਦਾਰ ਦੋਸਤ ਕਹਿ ਦਿੱਤਾ। ਜਵਾਬ 'ਚ Ravneet Bittu ਨੇ ਵੀ Rahul Gandhi ਨੂੰ ਦੇਸ਼ ਦਾ ਦੁਸ਼ਮਣ ਕਰਾਰ ਦਿੱਤਾ। ਬਾਅਦ 'ਚ ਮੀਡੀਆ ਨਾਲ ਗੱਲਬਾਤ ਦੌਰਾਨ Ravneet Bittu ਨੇ ਕਿਹਾ ਕਿ Rahul Gandhi ਦੀ ਸਿੱਖਾਂ ਪ੍ਰਤੀ ਮਾਨਸਿਕਤਾ ਠੀਕ ਨਹੀਂ ਹੈ। ਕਾਂਗਰਸ ਨੇ ਟੈਂਕਾਂ ਅਤੇ ਤੋਪਾਂ ਨਾਲ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ ਸੀ। ਦਿੱਲੀ 'ਚ ਸਿੱਖਾਂ ਦੀ ਨਸਲਕੁਸ਼ੀ ਦੀ ਕੋਸ਼ਿਸ਼ ਕਾਂਗਰਸ ਵੱਲੋਂ ਕੀਤੀ ਗਈ। Ravneet Bittu ਨੇ ਕਿਹਾ ਕਿ ਜੇਕਰ ਅਸਲ 'ਚ ਕੋਈ ਗੱਦਾਰ ਹੈ ਤਾਂ ਉਹ ਗਾਂਧੀ ਪਰਿਵਾਰ ਹੈ। Rahul Gandhi ਮੇਰੇ ਨਾਲ ਹੱਥ ਮਿਲਾਉਣਾ ਚਾਹੁੰਦੇ ਸਨ, ਪਰ ਮੈਂ ਦੇਸ਼ ਦੇ ਦੁਸ਼ਮਣਾਂ ਨਾਲ ਹੱਥ ਨਹੀਂ ਮਿਲਾਉਂਦਾ।
यही जब मैं पार्टी में था, वो समझते हैं भी सबसे बड़े देशभक्त हम ही हैं। मेरे पिताजी ने शहादत दी, तो मेरी पार्टी में यही यही लड़ाई थी भी मेरे दादाजी सरदार बेअंत सिंह, जो आपने आग लगाई थी पंजाब में, ये कांग्रेस पार्टी और गांधी फैमिली ने आग लगाई। हमारे सबसे बड़े गुरुद्वारा, पवित्र गुरुद्वारा गुरु ग्रंथ साहब जी के वहां पे अंगों में गोली लगी, दरबार साहब गोल्डन टेम्पल में, और ढह ढेरी कर दी और हजारों सिखों को, पंजाबियों को इन्होंने निशाना बना बना के उनका कत्ल करवाया, हमारी बहनों माओं के साथ मर्डर करवाया।
माई ट्रेटर फ्रेंड का माई ट्रेटर फ्रेंड।
मैं मैं वही कह रहा हूं, मर्डर करवाया। तो ये और मेरे दादाजी ने इनको यही तकलीफ थी भी अगर राजीव गांधी जी का नाम शहीद लेना पड़ता है तो साथ में शहीद आजम सरदार बेअंत सिंह भी कहना पड़ता है। मैं भी उस परिवार से आता हूं, ये तकलीफ है। अगर एक शहीद का पोता, जितनी देर मैं आपके साथ था तो ठीक था, अब अगर मैं बीजेपी में हूं तो आप मुझे इस शब्दों से संबोधन कर रहे हैं तो।
वेदना हुई, वेदना, पीड़ा।
और उसके बाद देखो ये ये अपने आप को समझते क्या है, ये चीज कह के मुझे हाथ आगे कर रहे हैं जैसे कोई शहंशाह हो, जैसे कोई मतलब वो समझते मालक ही हम हैं इस दुनिया देश के। तो भाई गांधी फैमिली के ना हो पर सिर पे पगड़ी है सरदार की, तो हाथ मिलाने जब बढ़ाया तो मैंने कहा आप लोग तो देश के गदार हो, देश के दुश्मन हो, जो रोज फौज के अगेंस्ट बात करते हो, देश के अगेंस्ट बात करते हो। ये हाथ सरदार का, पंजाबी का हाथ, गांधी परिवार जो सिखों का कातल है, हमारे गुरुद्वारे ढाए हुए उस गांधी परिवार के वारिस के साथ मेरा हाथ नहीं मिलेगा।
ਸੰਸਦ ਦੇ ਬਾਹਰ Rahul Gandhi ਅਤੇ Ravneet Bittu ਦੀ ਤਕਰਾਰ ਤੇ ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਸਾਹਮਣੇ ਆਇਆ ਹੈ। ਸਿਰਸਾ ਨੇ ਕਿਹਾ ਕਿ ਸਰਦਾਰ ਕਦੀ ਵੀ ਗੱਦਾਰ ਨਹੀਂ ਹੋ ਸਕਦੇ। Ravneet Bittu ਨੂੰ ਗੱਦਾਰ ਕਹਿ ਕੇ Rahul Gandhi ਨੇ ਸਿੱਖਾਂ ਦਾ ਅਪਮਾਨ ਕੀਤਾ ਹੈ। ਇਸ ਤੋਂ ਪਤਾ ਚੱਲਦਾ ਹੈ ਕਿ ਕਾਂਗਰਸ ਦੀ ਸਿੱਖਾਂ ਪ੍ਰਤੀ ਸੋਚ ਬਦਲੀ ਨਹੀਂ ਹੈ।
ਕਾਂਗਰਸ ਹਮੇਸ਼ਾ ਤੋਂ ਸਿੱਖਾਂ ਨੂੰ ਨਫ਼ਰਤ ਕਰਦੀ ਹੈ। ਸਿਰਸਾ ਨੇ ਲੋਕ ਸਭਾ ਦੇ ਸਪੀਕਰ ਨੂੰ Rahul Gandhi ਦੀ ਇਸ ਹਰਕਤ ਖਿਲਾਫ ਕਾਰਵਾਈ ਕਰਨ ਦੀ ਬੇਨਤੀ ਕੀਤੀ ਹੈ। ਸਿਰਸਾ ਨੇ ਕਿਹਾ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਤੇ ਹਮਲੇ ਅਤੇ ਉਹਨਾਂ ਦੀ ਨਸਲਕੁਸ਼ੀ ਦੀ ਕੋਸ਼ਿਸ਼ ਤੋਂ ਬਾਅਦ ਵੀ ਕਾਂਗਰਸ ਦੀ ਸਿੱਖਾਂ ਪ੍ਰਤੀ ਨਫ਼ਰਤ ਘੱਟ ਨਹੀਂ ਹੋ ਰਹੀ।
Rahul Gandhi जी ने आज पार्लियामेंट में एक सिख मंत्री के खिलाफ जिस तरह की शब्दावली का इस्तेमाल किया, वो एक सिख सरदार को गद्दार कहना, इसकी मैं कड़े शब्दों में निंदा करता हूं, बड़ा शर्मसार करने वाला है। मैं Rahul Gandhi जी, अगर कोई गद्दार है तो आप हैं। सिख सरदार है, वो कभी गद्दार नहीं हो सकता। लेकिन आप द्वारा इस तरह की मानसिकता को दर्शाना, सिखों के प्रति इस तरह के अपशब्द बोलना, ये बताता है कि कांग्रेस की आज भी मानसिकता में बदलाव नहीं आया। अगर कोई गद्दार है तो वो गांधी परिवार है, जिन्होंने श्री दरबार साहब के ऊपर तोप टैंकों से हमला करके गद्दारी की, जिन्होंने सिखों के पवित्र स्थान अकाल तख्त साहब को गिराकर गद्दारी की, जिस गांधी परिवार कांग्रेस ने बेकसूर सिखों के गलों में टायर डालकर आग लगाकर जिंदा जलाकर गद्दारी की। मैं बताना चाहता हूं, आपने ये जो पाप किया है, ये सिखों की तौहीन की है, ये सिखों के प्रति अपशब्द बोले हैं, इसकी हम कड़े शब्दों में निंदा करते हैं और कतई इसको बर्दाश्त नहीं करेंगे। मैं माननीय स्पीकर साहब को कहना चाहता हूं लोकसभा के, तुरंत Rahul Gandhi जी के खिलाफ कार्रवाई की है। एक सिखों के प्रति इस तरह के अपशब्द बोलने, इतनी गंदी टिप्पणियों का इस्तेमाल करना, उनके प्रति इस तरह की अपने मन में भावना रखना, अपने मन में उनके प्रति इस तरह का द्वेष रखना, यह स्पष्ट बताता है कि कांग्रेस की मानसिकता में आज भी कोई बदलाव नहीं आया। जो उन्नीस सौ अस्सी के दशक में सिखों के प्रति जहर था इनके मन में, आज भी वही जहर पनप रहा है। इनके ऊपर कार्रवाई करनी चाहिए स्पीकर साहब को।
ਪਟਿਆਲਾ ਪੁਲਿਸ ਦੀ ਇੱਕ ਕਥਿਤ ਆਡੀਓ ਰਿਕਾਰਡਿੰਗ, ਜੋ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਤੋਂ ਪਹਿਲਾਂ ਵਾਇਰਲ ਹੋਈ ਸੀ, ਦੇ ਮਾਮਲੇ 'ਚ ਅੱਜ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਸੁਣਵਾਈ ਹੋਈ। ਅਦਾਲਤ ਨੇ ਇਸ ਸੰਬੰਧੀ ਦਾਇਰ ਪਟੀਸ਼ਨ ਦਾ ਨਿਪਟਾਰਾ ਕਰ ਦਿੱਤਾ ਹੈ। ਅਦਾਲਤ ਨੇ ਸਾਫ਼ ਕੀਤਾ ਹੈ ਕਿ ਇਸ ਵਾਇਰਲ ਆਡੀਓ ਦੀ ਜਾਂਚ ਕੇਂਦਰੀ ਫੋਰੈਂਸਿਕ ਵਿਗਿਆਨ ਪ੍ਰਯੋਗਸ਼ਾਲਾ ਚੰਡੀਗੜ੍ਹ ਵਿਖੇ ਕੀਤੀ ਜਾਵੇਗੀ। ਇਸ ਦੇ ਨਾਲ ਹੀ ਅਦਾਲਤ ਨੇ ਹੁਕਮ ਦਿੱਤੇ ਨੇ ਕਿ ਪੁਲਿਸ ਨੂੰ ਜਾਂਚ ਤੋਂ ਬਾਅਦ ਇਸ ਮਾਮਲੇ 'ਚ ਬਣਦੀ ਕਾਰਵਾਈ ਕਰਨੀ ਹੋਵੇਗੀ। Shiromani Akali Dal ਦੇ ਬੁਲਾਰੇ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਨੇ ਹਾਈ ਕੋਰਟ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਹੈ। ਕਲੇਰ ਨੇ ਉਮੀਦ ਜਤਾਈ ਹੈ ਕਿ ਹੁਣ ਇਸ ਮਾਮਲੇ ਦਾ ਸੱਚ ਸਾਹਮਣੇ ਆਵੇਗਾ ਤੇ ਦੋਸ਼ੀ ਅਧਿਕਾਰੀਆਂ ਖਿਲਾਫ ਕਾਰਵਾਈ ਦਾ ਰਾਹ ਸਾਫ਼ ਹੋਵੇਗਾ।
ਅਸੀਂ ਬੜਾ ਕਲੀਅਰ ਕਿਹਾ ਕਿ ਜੀ ਇਹ ਇਹਦੀ ਜਾਂਚ ਉਹ ਏਜੰਸੀ ਕਰੂ ਜਿਹੜੀ ਪੰਜਾਬ ਸਰਕਾਰ ਦੇ ਪ੍ਰਭਾਵ ਹੇਠ ਨਹੀਂ ਹੋਊਗੀ। ਇਹਦੇ ਬਾਰੇ ਤੁਹਾਡਾ ਕੀ ਹੈ ਜਵਾਬ ਹੈ? ਤਾਂ ਉਹਨਾਂ ਨੇ ਕੋਰਟ ਦੇ ਵਿੱਚ ਮੰਨਿਆ ਕਿ ਇਹ ਓਮਿਸ਼ਨ ਹੈ। ਅਸੀਂ ਸਟੇਟ ਗਵਰਨਮੈਂਟ ਨੂੰ ਲਿਖ ਕੇ ਭੇਜਿਆ ਸੀ ਕਿ ਇਹਨੂੰ ਇੰਡੀਪੈਂਡੈਂਟ ਏਜੰਸੀ ਨੂੰ ਭੇਜਿਆ ਜਾਏ, ਪਰ ਜਿਹੜੀ ਸਟੇਟ ਗਵਰਨਮੈਂਟ ਹੈ ਉਹਨੇ ਨਹੀਂ ਭੇਜਿਆ। ਤਾਂ ਇਹਦੇ ਤੇ ਫੇਰ ਕੋਰਟ ਨੇ ਫਟਕਾਰ ਲਗਾਉਂਦੇ ਪੁੱਛਿਆ ਕਿ ਇਹ ਕੰਮ ਤੁਹਾਡਾ ਸੀ, ਪਾਵਰ ਸਟੇਟ ਇਲੈਕਸ਼ਨ ਕਮਿਸ਼ਨ ਕੋਲੇ ਹੈ, ਪਾਵਰ ਰਾਜਕਮਲ ਚੌਧਰੀ ਦੀ ਹੈ। ਰਾਜਕਮਲ ਚੌਧਰੀ ਸਾਹਿਬ ਨੇ ਇਹ ਕਿਉਂ ਨਹੀਂ ਭੇਜੀ? ਸੋ ਅੱਜ ਬੜੇ ਵੱਡੇ ਸਵਾਲ ਨੇ ਜਿਹੜੇ ਉਹ ਸਟੇਟ ਇਲੈਕਸ਼ਨ ਕਮਿਸ਼ਨਰ ਤੇ ਖੜੇ ਹੋ ਗਏ ਨੇ, ਰਾਜਕਮਲ ਚੌਧਰੀ ਸਾਹਿਬ ਤੇ ਖੜੇ ਹੋ ਗਏ ਨੇ। ਰਾਜਕਮਲ ਚੌਧਰੀ ਸਾਹਿਬ ਨੇ ਕਿਸ ਤਰੀਕੇ ਇਲੈਕਸ਼ਨ ਕੰਡਕਟ ਕਰਾਈਆਂ, ਉਹਦੇ ਉੱਤੇ ਖੜੇ ਹੋ ਗਏ ਨੇ ਇਹ। ਔਰ ਇਹ ਕੋਈ ਛੋਟੇ ਸਟ੍ਰਿਕਚਰਸ ਨਹੀਂ, ਇਹ ਕੋਈ ਛੋਟੇ ਸਵਾਲ ਨਹੀਂ ਜਿਹੜੇ ਮਾਨਯੋਗ ਚੀਫ ਜਸਟਿਸ ਸਾਹਿਬ ਨੇ ਖੜੇ ਕੀਤੇ ਨੇ। ਔਰ ਇਹਦਾ ਜਵਾਬ ਹੈ ਜਿਹੜਾ ਉਹ ਹੁਣ ਰਾਜਕਮਲ ਚੌਧਰੀ ਸਾਹਿਬ ਨੂੰ, ਪੰਜਾਬ ਦੀ ਜਨਤਾ ਨੂੰ ਦੇਣਾ ਪਊ ਕਿ ਕੀ ਸਟੇਟ ਇਲੈਕਸ਼ਨ ਕਮਿਸ਼ਨ ਦਾ ਕੰਮ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਣਾ ਹੈ ਜਾਂ ਸਟੇਟ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਕੰਮ ਹੈ ਉਹ ਫ੍ਰੀ ਤੇ ਫੇਅਰ ਇਲੈਕਸ਼ਨ ਕੰਡਕਟ ਕਰਾਉਣਾ ਹੈ, ਔਰ ਕੀ ਕਾਰਵਾਈ ਸਟੇਟ ਇਲੈਕਸ਼ਨ ਕਮਿਸ਼ਨ ਨੇ ਅਫਸਰਾਂ ਦੇ ਖਿਲਾਫ ਕਰਾਈ। ਸੋ ਅੱਜ ਕੋਰਟ ਦੇ ਵਿੱਚ ਐਡਵੋਕੇਟ ਜਨਰਲ ਸਾਹਿਬ ਸਟੇਟ ਵੱਲੋਂ ਅਪੀਅਰ ਹੋਏ, ਜਿਨ੍ਹਾਂ ਨੇ ਬੜਾ ਜ਼ੋਰ ਲਾਇਆ ਕਿ ਜੀ ਸਾਡੀ ਪੁਲਿਸ ਹੈ ਜਿਹੜੀ ਬੜੀ ਕੰਪੀਟੈਂਟ ਹੈ, ਪਰ ਹਾਈ ਕੋਰਟ ਨੇ ਬੜਾ ਸਪਸ਼ਟ ਕਰਤਾ ਕਿ ਨਹੀਂ, ਇਹਦਾ ਜਿਹੜਾ ਪ੍ਰਭਾਵ ਹੈ, ਕਿਉਂਕਿ ਹਾਈ ਕੋਰਟ ਨੇ ਇਹ ਸਾਰੀ ਕਲਿੱਪ ਸੁਣੀ ਹੈ। ਪ੍ਰਾਈਮਾ ਫੇਸ਼ਾਏ ਕੋਰਟ ਦੇ ਵਿੱਚ, ਚੇਂਬਰਸ ਦੇ ਵਿੱਚ ਚੀਫ ਜਸਟਿਸ ਸਾਹਿਬ ਨੇ ਉਹ ਆਡੀਓ ਸੁਣੀ ਹੈ ਤੇ ਆਡੀਓ ਬੜੀ ਸਪਸ਼ਟ ਹੈ। ਆਡੀਓ ਵਿੱਚ ਕਿਸ ਤਰੀਕੇ ਸੰਵਿਧਾਨ ਨੂੰ ਛਿੱਕੇ ਤੇ ਟੰਗਿਆ ਗਿਆ, ਬੜਾ ਸਪਸ਼ਟ ਹੈ। ਸੋ ਅੱਜ ਚੀਫ ਜਸਟਿਸ ਸਾਹਿਬ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹਦੀ ਜਿਹੜੀ ਜਾਂਚ ਹੈ ਉਹ ਹੁਣ ਪੰਜਾਬ ਦੇ ਅਧਿਕਾਰ ਤੋਂ ਬਾਹਰ ਟ੍ਰਾਂਸਫਰ ਕਰਤੀ ਹੈ। ਪਿਛਲੀ ਵਾਰ ਜਿਹੜਾ ਦਸ ਦਸੰਬਰ ਦਾ ਆਰਡਰ ਸੀ, ਕਿਉਂਕਿ ਉਸ ਸਮੇਂ ਕੋਡ ਆਫ ਕੰਡਕਟ ਲੱਗਿਆ ਸੀ, ਕੋਰਟ ਨੂੰ ਲੱਗਿਆ ਕਿ ਅਸੀਂ ਇਲੈਕਸ਼ਨ ਕਮਿਸ਼ਨ ਦੇ ਕੰਮ 'ਚ ਦਖਲ ਨਾ ਦਈਏ, ਇਲੈਕਸ਼ਨ ਕਮਿਸ਼ਨ ਤੇ ਛੱਡਿਆ ਸੀ ਕਿ ਉਹ ਇਹਦੀ ਜਾਂਚ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਆਪ ਕਰਵਾ ਲੈਣ। ਪਰ ਜਦੋਂ ਇਲੈਕਸ਼ਨ ਕਮਿਸ਼ਨ ਫੇਲ ਹੋਇਆ, ਇਲੈਕਸ਼ਨ ਕਮਿਸ਼ਨ ਨੇ ਇਹਦੀ ਜਾਂਚ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਨਾ ਕਰਾ ਕੇ ਇਹਨੂੰ ਸੀਐਫਐਸਐਲ ਮੋਹਾਲੀ ਨੂੰ ਭੇਜਿਆ। ਉਹੀ ਸੀਐਫਐਸਐਲ ਮੋਹਾਲੀ ਜਿਹਤੇ ਬੜੇ ਵੱਡੇ ਗੰਭੀਰ ਸਵਾਲ ਪਹਿਲਾਂ ਜਿਹੜੀ ਉਹ ਇੱਕ ਵਿਜੇ ਸਿੰਗਲਾ ਦੀ ਆਡੀਓ ਉਹਨੂੰ ਲੈ ਕੇ ਹਾਈ ਕੋਰਟ 'ਚ ਚੱਲ ਰਹੇ ਨੇ, ਫਿਰ ਦਿੱਲੀ ਵਿਧਾਨ ਸਭਾ ਦੀ ਜਿਹੜੀ ਕਲਿੱਪ ਹੈ ਉਹਦੇ ਤੇ ਕਿਸ ਤਰੀਕੇ ਦੀ ਫਰਜ਼ੀ ਰਿਪੋਰਟ ਬਣਾਈ ਉਹ ਤੇ ਚੱਲ ਰਹੇ ਨੇ। ਸੋ ਸੀਐਫਐਸਐਲ ਮੋਹਾਲੀ ਤੋਂ ਇਹ ਜਾਂਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਹੁਣ ਟ੍ਰਾਂਸਫਰ ਕਰਕੇ ਇਹ ਸੀਐਫਐਸਐਲ ਚੰਡੀਗੜ੍ਹ ਨੂੰ ਭੇਜੀ ਹੈ ਔਰ ਅਸੀਂ ਸਵਾਗਤ ਕਰਦੇ ਹਾਂ ਇਸ ਗੱਲ ਦਾ, ਕਿਉਂਕਿ ਇਹ ਨਿਊਟਰਲ ਏਜੰਸੀ ਤੋਂ ਹੋਣੀ ਚਾਹੀਦੀ ਹੈ।
ਮੋਹਾਲੀ ਦੇ ਗੁਰਦੁਆਰਾ ਅੰਬ ਸਾਹਿਬ ਦੀ ਸੈਣੀ ਮਾਜਰਾ ਸਥਿਤ ਚੁਤਾਲੀ ਮਰਲੇ ਜ਼ਮੀਨ ਨੂੰ ਗਲਤ ਤਰੀਕੇ ਨਾਲ ਵੇਚਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਮਾਮਲੇ 'ਚ ਕਾਰਵਾਈ ਕਰਦਿਆਂ ਗੁਰਦੁਆਰਾ ਅੰਬ ਸਾਹਿਬ ਦੇ ਮੈਨੇਜਰ ਰਜਿੰਦਰ ਸਿੰਘ ਟੌਹੜਾ ਨੂੰ ਤੁਰੰਤ ਪ੍ਰਭਾਵ ਨਾਲ ਮੁਅੱਤਲ ਕਰ ਦਿੱਤਾ ਗਿਆ ਹੈ। ਜ਼ਮੀਨ ਦੀ ਰਜਿਸਟਰੀ ਅਤੇ ਇੰਤਕਾਲ ਰੱਦ ਕਰਵਾਉਣ ਲਈ ਮੋਹਾਲੀ ਦੇ ਐਸਡੀਐਮ ਅਤੇ ਤਹਿਸੀਲਦਾਰ ਨਾਲ ਸੰਪਰਕ ਕੀਤਾ ਗਿਆ ਹੈ। ਇਸ ਪੂਰੇ ਮਾਮਲੇ ਦੀ ਡੂੰਘਾਈ ਨਾਲ ਜਾਂਚ ਲਈ ਇੱਕ ਕਮੇਟੀ ਬਣਾਈ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਦਾਅਵਾ ਕੀਤਾ ਹੈ ਕਿ ਜਾਂਚ ਦੌਰਾਨ ਜਿਸ ਵੀ ਵਿਅਕਤੀ ਦੀ ਭੂਮਿਕਾ ਸਾਹਮਣੇ ਆਵੇਗੀ, ਉਸ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ। ਐਡਵੋਕੇਟ ਧਾਮੀ ਨੇ ਦੱਸਿਆ ਕਿ ਮੈਨੇਜਰ ਨੇ ਆਪਣੀ ਗਲਤੀ ਕਬੂਲ ਕਰ ਲਈ ਹੈ। ਇਹ ਜ਼ਮੀਨ ਚਾਰ ਵੱਖ-ਵੱਖ ਵਿਅਕਤੀਆਂ ਨੂੰ ਵੇਚੀ ਗਈ ਸੀ।
ਇਹਨੇ ਦੋ ਬਾਰਾਂ ਵੀਹ ਸੌ ਪੱਚੀ ਨੂੰ ਇਹ ਸਾਰੀ ਜ਼ਮੀਨ ਚਾਰ ਵੱਖ-ਵੱਖ ਰਜਿਸਟਰੀਆਂ, ਜਿਹਦਾ ਤਕਰੀਬਨ ਮੁੱਲ ਇੱਕ ਕਰੋੜ ਬੱਤੀ ਲੱਖ ਰੁਪਈਆ, ਚਾਰ ਚੈੱਕ ਜਿਹੜੇ ਇਹਦੇ ਸਪੁਰਦ ਕੀਤੇ ਗਏ, ਪਲੱਸ ਹੋਰ ਵੀ ਪੈਸੇ ਮੈਨੂੰ ਜੋ ਪੜਤਾਲ ਹੋਈ ਆ ਉਹਦੇ ਵਿੱਚ ਪਤਾ ਲੱਗਾ ਕਿ ਉਹ ਵੀ ਪੈਸੇ ਵਸੂਲ ਪਾਏ ਆ। ਇਹ ਪਰਸੋਂ ਰਾਤ ਨੂੰ ਮੇਰੇ ਧਿਆਨ ਦੇ ਵਿੱਚ ਸਾਡੇ ਇੱਥੇ ਦੇ ਜ਼ਿਲ੍ਹਾ ਪ੍ਰਧਾਨ ਆ ਉਹ ਤੇ ਉਹਨਾਂ ਦੇ ਨਾਲ ਲਾਂਡਰਾ ਸਾਹਿਬ ਸਾਡੇ ਮੈਂਬਰ ਐਸਜੀਪੀਸੀ, ਉਹਨੇ ਮੈਨੂੰ ਇੱਕ ਚਿੱਠੀ ਭੇਜੀ। ਮੈਂ ਤਦੇ ਨਾਲ ਦੀ ਨਾਲ ਆਪਣੀ ਫਲਾਈਂਗ ਸਕੁਐਡ ਸਰਦਾਰ ਗੁਰਨਾਮ ਸਿੰਘ ਨੂੰ ਉਹਨੂੰ ਪਰਸੋਂ ਹੀ ਰਾਤ ਨੂੰ ਇੱਥੇ ਭੇਜ ਦਿੱਤਾ। ਉਹਨੇ ਕੱਲ ਸਾਰੀ ਦਿਹਾੜੀ ਇਸ ਮਾਜਰੇ ਦੀ ਘੋਖ ਕੀਤੀ, ਤਹਿਸੀਲਦਾਰ ਸਾਹਿਬ ਕੋਲ ਵੀ ਗਿਆ ਤੇ ਰਜਿਸਟਰੀ ਦੀ ਕਾਪੀ ਵੀ ਕਢਾਈ। ਸਾਰਾ ਕੁਝ ਕਰਨ ਤੋਂ ਬਾਅਦ ਸ਼ਾਮ ਨੂੰ ਫਿਰ ਲੇਟ ਰਾਤ ਉਹ ਮੈਨੇਜਰ ਨੂੰ ਟੋਲਦਾ ਰਿਹਾ, ਮੈਨੇਜਰ ਰਾਤ ਲੇਟ ਲੱਭਾ। ਉੱਥੇ ਫਿਰ ਉਹਨੇ ਸਾਡੇ ਇੱਕ ਮੈਂਬਰ ਸਾਹਿਬਾਨ ਸੀ, ਇੱਕ ਹੋਰ ਲੀਡਰ ਸਾਹਿਬਾਨ ਸੀ, ਉਹਨਾਂ ਦੀ ਹਾਜ਼ਰੀ ਵਿੱਚ ਉਹਨੇ ਆਪਣੇ ਬਿਆਨ ਕਲਮਬੰਦ ਕਰਾਏ। ਉਹ ਬਿਆਨਾਂ ਦੇ ਵਿੱਚ ਉਹਨੇ ਮੰਨਿਆ ਕਿ ਮੈਂ ਜਿਹੜੀ ਇਹ ਚਿੱਠੀ ਆ, ਉਹ ਚਿੱਠੀ ਮੇਰਾ ਖਿਆਲ ਹੈਗੀ ਆ ਪੱਚੀ ਪੰਜ ਪੱਚੀ ਦਸ ਦੀ, ਪੰਦਰਾਂ ਦਸ ਦੀ, ਉਹ ਮੈਂ ਜਾਲੀ ਤਿਆਰ ਕੀਤੀ ਆ ਤੇ ਦੋ ਬਾਰਾਂ ਨੂੰ ਮੈਂ ਜਿਹੜੀਆਂ ਰਜਿਸਟਰੀਆਂ ਕਰਵਾਈਆਂ ਇਹ ਮੈਂ ਆਪ ਕਰਵਾਈਆਂ। ਕਿ ਇਹ ਜਿਹੜਾ ਕਾਰਜ ਇਹਨੇ ਕੀਤਾ ਇਹਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਵੱਡਾ ਇਹਨੇ ਕਲੰਕ ਲਾਇਆ। ਤੇ ਅਸੀਂ ਰਾਤ ਉਹਦੀ ਜਿਹੜੀ ਰਿਪੋਰਟ ਆਈ ਸੀ, ਅੱਜ ਮੈਂ ਉਹਨੂੰ ਤੁਰੰਤ ਮੁਅੱਤਲ ਕਰ ਦਿੱਤਾ। ਉਹਦੇ ਨਾਲ ਸਰਦਾਰ ਰਜਿੰਦਰ ਸਿੰਘ, ਉਹਦੇ ਨਾਲ ਇੱਕ ਸਬ ਕਮੇਟੀ ਸਾਡੇ ਵਿਭਾਗੀ ਤੇ ਇੱਕ ਕਾਨੂੰਨੀ ਕਾਰਵਾਈ ਲਈ ਵੀ ਉਹ ਵੀ ਨਿਰਦੇਸ਼ ਕਰ ਦਿੱਤੇ ਗਏ ਆ ਕਿ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਜਿਹੜੀ ਆ ਉਹ ਕੀਤੀ ਜਾਵੇ। ਤੇ ਮੈਂ ਇੱਕ ਤੁਹਾਡੇ ਰੂਬਰੂ ਇਹ ਵੀ ਕਹਿਣਾ ਚਾਹੁੰਦਾ, ਕੋਈ ਵੀ ਅਧਿਕਾਰੀ, ਕੋਈ ਵੀ, ਚਾਹੇ ਵੱਡਾ ਚਾਹੇ ਛੋਟਾ, ਬਿਲਕੁਲ ਸਖਤੀ ਨਾਲ ਪੇਸ਼ ਆਉਣਾ, ਕੋਈ ਢਿੱਲ ਨਹੀਂ ਕਿਸੇ ਦੀ। ਤੇ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਵੀ ਕਹਿਣਾ ਚਾਹੁੰਦਾ, ਭਾਵੇਂ ਮੇਰਾ ਆਪਣਾ ਪ੍ਰਬੰਧ ਆ, ਮੈਂ ਮੁੱਖ ਸੇਵਾਦਾਰ ਆ, ਪਰ ਮੈਂ ਕਹਿਣਾ ਚਾਹੁੰਦਾ ਅਧਿਕਾਰੀਆਂ ਨੂੰ ਵੀ ਤੇ ਵਿੱਚੇ ਸ਼੍ਰੋਮਣੀ ਕਮੇਟੀ ਦੇ ਸਮੂਹ ਮੁਲਾਜ਼ਮਾਂ ਨੂੰ, ਮਤ ਕੋਈ ਜਾਣਿਓ ਕੋਈ ਕਿਸੇ ਪੱਖ ਦਾ ਕੋਈ ਕਰਕੇ ਤੇ ਬਚ ਕੇ ਜਾਊਗਾ। ਐਟ ਲੀਸਟ ਮੈਂ ਸਮਝੌਤਾ ਨਹੀਂ ਕਰਨਾ। ਮੈਂ ਕਿਸੇ ਦੇ ਕਾਰਜ ਦੇ ਉੱਤੇ ਜੇ ਕੋਈ ਗਲਤ ਕਿਸੇ ਨੇ ਕੀਤਾ ਤੇ ਮੈਂ ਉਹਨਾਂ ਉਹਦੇ ਪੇਸ਼ ਆਉਂਗਾ।
ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਅਮਰੀਕਾ ਨਾਲ ਹੋਈ ਟ੍ਰੇਡ ਡੀਲ ਨੂੰ ਭਾਰਤੀ ਕਿਸਾਨਾਂ ਨਾਲ ਵੱਡੀ ਗੱਦਾਰੀ ਕਰਾਰ ਦਿੱਤਾ ਹੈ। ਧਾਲੀਵਾਲ ਨੇ ਮੋਦੀ ਸਰਕਾਰ ਉੱਤੇ ਆਰੋਪ ਲਗਾਉਂਦੇ ਹੋਏ ਕਿਹਾ ਕਿ ਦੇਸ਼ ਦੇ ਕਿਸਾਨਾਂ ਦੇ ਹਿੱਤਾਂ ਨੂੰ ਨਜ਼ਰਅੰਦਾਜ਼ ਕਰਕੇ ਅਮਰੀਕੀ ਕਿਸਾਨਾਂ ਲਈ ਭਾਰਤ ਦੇ ਦਰਵਾਜ਼ੇ ਖੋਲ੍ਹ ਦਿੱਤੇ ਨੇ। ਇਸ ਸਮਝੌਤੇ ਤਹਿਤ ਆਉਣ ਵਾਲੇ ਅਮਰੀਕੀ ਹਾਈਬ੍ਰਿਡ ਬੀਜਾਂ 'ਚ ਭਾਰੀ ਕੈਮੀਕਲ ਹੋਣ ਕਾਰਨ ਕੁਲਦੀਪ ਸਿੰਘ ਧਾਲੀਵਾਲ ਨੇ ਇਸ ਨੂੰ ਲੋਕਾਂ ਦੀ ਸਿਹਤ ਲਈ ਜ਼ਹਿਰ ਦੱਸਿਆ ਹੈ। ਉਹਨਾਂ ਕਿਹਾ ਕਿ ਇਹ ਸਮਝੌਤਾ ਪੰਜਾਬ ਵਰਗੇ ਖੇਤੀ ਪ੍ਰਧਾਨ ਸੂਬੇ ਲਈ ਬੇਹੱਦ ਘਾਤਕ ਸਿੱਧ ਹੋ ਸਕਦਾ ਹੈ ਤੇ ਕਿਸਾਨਾਂ ਨੂੰ ਆਰਥਿਕ ਮੰਦਹਾਲੀ ਵੱਲ ਧੱਕ ਸਕਦਾ ਹੈ।
ਇਸ ਸਮਝੌਤੇ ਦੇ ਆੜ ਦੇ ਵਿੱਚ ਜਿਹੜੀ ਭਾਵੇਂ ਅਜੇ ਚੀਜ਼ ਨਹੀਂ ਓਪਨ ਹੋਈ, ਪਰ ਪਤਾ ਲੱਗਾ ਕਿ ਜਿਹੜੇ ਡੇਅਰੀ ਪ੍ਰੋਡਕਟ ਨੇ ਆਪਣੇ, ਜਿਹੜੇ ਖੇਤੀਬਾੜੀ ਦਾ ਹਿੱਸਾ ਨੇ, ਜਿਹੜਾ ਮੱਛੀ ਦੇ ਮੀਟ ਹੈ, ਉਹ ਵੀ ਜ਼ੀਰੋ ਪਰਸੈਂਟ ਤੇ ਖੋਲ ਦਿੱਤਾ ਜਾਊਗਾ। ਇਹ ਦੇਸ਼ ਦਾ ਜਿਹੜਾ ਡੇਅਰੀ ਪ੍ਰੋਡਕਟ ਹੈ, ਸਾਡੀਆਂ ਡੇਅਰੀਆਂ, ਸਾਡੀਆਂ ਮੱਝਾਂ, ਸਾਡੀਆਂ ਗਾਈਆਂ, ਸਰ ਸਾਡੇ ਬਾਗ, ਉਹ ਕਿੱਥੇ ਜਾਣਗੇ? ਉਹ ਕਿਹੜੇ ਦੇਸ਼ 'ਚ ਜਾਣਗੇ ਸਰ? ਅਸੀਂ ਕਿੱਥੇ ਜਾਵਾਂਗੇ? ਦੇਸ਼ ਦਾ ਕਿਸਾਨ ਕਿੱਥੇ ਜਾਊਗਾ? ਦੇਸ਼ ਦਾ ਪ੍ਰਧਾਨ ਮੰਤਰੀ ਦੱਸ ਸਕਦਾ? ਬੀਜੇਪੀ ਦੱਸ ਸਕਦੀ ਹੈ? ਬੀਜੇਪੀ ਦੇ ਲੀਡਰ ਪੰਜਾਬ ਦੇ ਦੱਸ ਸਕਦੇ ਆ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਜੇ ਮੌਜੂਦਾ ਅਮਰੀਕਾ ਦੇ ਨਾਲ ਸਾਡਾ ਸਮਝੌਤਾ ਸਿਰੇ ਚੜ ਜਾਂਦਾ, ਅਸੀਂ ਸਰ ਉਹ ਕੀ ਕਹਿੰਦੇ ਹੁੰਦੇ ਆ, ਅਰਸ਼ ਤੋਂ ਫਰਸ਼ ਤੇ ਆ ਕੇ ਡਿੱਪਾਂਗੇ, ਸਾਡੇ ਵਿੱਚ ਲਈ ਕੁਝ ਨਹੀਂ ਦਊਗਾ। ਦੂਜੀ ਗੱਲ, ਜਿਹੜਾ ਮੱਕਾ, ਜਿਹੜੀ ਕਣਕ, ਸੋਇਆਬੀਨ ਜਿਹੜਾ ਖੋਲਿਆ ਗਿਆ ਸਰ ਅਮਰੀਕਾ ਦੇ ਵਿੱਚ, ਤੁਹਾਡੇ ਤੋਂ ਬਹੁਤ ਸਾਰੇ ਜਰਨਲਿਸਟਾਂ ਨੂੰ ਪਤਾ ਹੋਊਗਾ ਕਿ ਹਾਈਬ੍ਰਿਡ ਬੀਜ ਜਿਹੜੇ ਉਹਨਾਂ ਦੀ ਫਸਲ ਹੁੰਦੀ ਹੈ। ਮੈਂ ਅਮਰੀਕਾ ਦੇ ਵਿੱਚ ਰਿਹਾ, ਉੱਥੇ ਕਿੰਨਾ ਕੈਮੀਕਲ ਪਾਉਂਦੇ ਆ, ਕਿੰਨਾ ਕੈਮੀਕਲ ਯੂਜ਼ ਕਰਦੇ ਆ ਉਹ। ਉਹ ਜਦੋਂ ਸਰ ਉਹ ਮਾਲ ਅਮਰੀਕਾ ਚ ਆਊਗਾ ਤੇ ਸਮਝ ਲਓ ਸਾਡੇ ਲਈ ਜ਼ਹਿਰ, ਜਿਹੜਾ ਮੋਦੀ ਸਾਹਿਬ ਨੇ ਜ਼ਹਿਰ ਲਈ ਦਰਵਾਜ਼ੇ ਖੋਲਤੇ ਜ਼ਹਿਰ ਵਾਸਤੇ। ਅਸੀਂ ਸ਼ੂਗਰ ਦੇ ਮਰੀਜ਼ ਬਣਾਂਗੇ, ਅਸੀਂ ਬੀਪੀ ਦੇ ਮਰੀਜ਼ ਬਣਾਂਗੇ, ਸਾਡਾ ਕਿਡਨੀਆਂ ਦੇ ਉੱਤੇ ਅਸਰ ਹੋਊਗਾ, ਅਸੀਂ ਸਾਡੀ ਸਾਡੀ ਫਸਲ ਤੇ ਬਰਬਾਦ ਹੋਣੀ ਹੋਣੀ ਆ। ਸਾਨੂੰ ਸਿਹਤ ਦੇ ਪੱਖੋਂ ਵੀ ਉੱਥੋਂ ਦੀਆਂ ਜਿਹੜੀਆਂ ਚੀਜ਼ਾਂ ਵਸਤਾਂ ਆਉਣਗੀਆਂ, ਉਹ ਸਰ ਉਹ ਕਿੱਥੇ ਦੀਆਂ ਕਿੱਥੇ ਚੱਲ ਜਾਣਗੀਆਂ। ਕੀ ਕਿਹਾ ਗਿਆ ਡੀਲ ਦੇ ਵਿੱਚ ਅੱਗੇ ਕਿ ਤੇਲ ਜਿਹੜਾ ਉਹ ਰਸ਼ੀਆ ਤੋਂ ਨਹੀਂ ਲਿਆ ਜਾਊਗਾ। ਟਰੰਪ ਜੀ ਕਹਿੰਦੇ ਆ ਕਿ ਇੰਡੀਆ ਹੁਣ ਤੇਲ ਰਸ਼ੀਆ ਤੋਂ ਨਹੀਂ ਲਊਗਾ, ਉਹ ਅਮਰੀਕਾ ਤੋਂ ਲਊਗਾ। ਉਹਨਾਂ ਦੇ ਲਾਗੇ ਜਿਹੜਾ ਇੱਕ ਦੇਸ਼ ਜਿਹੜਾ ਹੁਣੇ ਜਿੱਥੇ ਉਹਨਾਂ ਨੇ ਕਬਜ਼ਾ ਕੀਤਾ, ਉਹ ਕਹਿੰਦੇ ਤੇਲ ਉੱਥੋਂ ਲਊਗਾ ਇੰਡੀਆ। ਔਰ ਵੀਹ ਹਜ਼ਾਰ ਕਿਲੋਮੀਟਰ ਤੋਂ ਜਿਹੜਾ ਤੇਲ ਆਊਗਾ ਸਰ, ਉਹ ਕਿੰਨਾ ਮਹਿੰਗਾ ਪਊਗਾ, ਤੇਲ ਦੀਆਂ ਪ੍ਰਾਈਸਾਂ ਕਿੰਨੀਆਂ ਮਹਿੰਗੀਆਂ ਹੋਣਗੀਆਂ। ਤੇ ਤੁਹਾਨੂੰ ਸਭ ਨੂੰ ਪਤਾ, ਜਦੋਂ ਤੇਲ ਮਹਿੰਗਾ ਹੁੰਦਾ ਤੇ ਬਾਕੀ ਮਹਿੰਗਾਈ ਜਿਹੜੀ ਇੱਕ ਮਿੰਟ ਜਿਹੜੀ ਉੱਪਰ ਚਲੀ ਜਾਂਦੀ ਹੈ। ਇੰਨਾ ਮਹਿੰਗਾ ਤੇਲ ਰਸ਼ੀਆ ਸਾਡੇ ਨਾਲ ਸੀਗਾ, ਇਰਾਨ, ਇਰਾਕ ਜਿੱਥੋਂ ਅਸੀਂ ਲੈਂਦੇ ਸਾਡੇ ਨਾਲ ਸੀਗਾ। ਇਹ ਉਸ ਡੀਲ ਦਾ ਹਿੱਸਾ। ਔਰ ਮਾੜੀ ਗੱਲ ਹੈ ਕਿ ਟਰੰਪ ਕੱਲੀ ਕੱਲੀ ਚੀਜ਼ ਦੱਸ ਰਿਹਾ, ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਨਾ ਲੋਕ ਸਭਾ ਨੂੰ ਦੱਸ ਰਿਹਾ, ਨਾ ਦੇਸ਼ ਦੇ ਲੋਕਾਂ ਨੂੰ ਦੱਸ ਰਿਹਾ ਕਿ ਸਮਝੌਤਾ ਕੀ ਹੈ।
ਪੰਜਾਬ ਸਰਕਾਰ ਵੱਲੋਂ ਸੂਬੇ ਦੇ ਵਿਕਾਸ ਦੇ ਕੰਮਾਂ 'ਚ ਤੇਜ਼ੀ ਲਿਆਉਣ ਲਈ ਕਈ ਉਪਰਾਲੇ ਕੀਤੇ ਜਾ ਰਹੇ ਨੇ। ਕੈਬਨਿਟ ਮੰਤਰੀ ਸੰਜੀਵ ਅਰੋੜਾ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਦੌਰਾਨ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ। ਸੰਜੀਵ ਅਰੋੜਾ ਨੇ ਕਿਹਾ ਕਿ ਨਗਰ ਨਿਗਮਾਂ ਤੇ ਨਗਰ ਕੌਂਸਲਾਂ ਵੱਲੋਂ ਮਤੇ ਪਾਸ ਕਰਨ ਤੋਂ ਬਾਅਦ ਪ੍ਰਵਾਨਗੀ ਲਈ ਮੁੱਖ ਦਫ਼ਤਰ ਭੇਜੇ ਜਾਂਦੇ ਨੇ। ਹੈਰਾਨੀ ਦੀ ਗੱਲ ਇਹ ਹੈ ਕਿ ਪਿਛਲੇ ਚਾਰ ਪੰਜ ਸਾਲਾਂ ਤੋਂ ਵੱਧ ਸਮੇਂ ਤੋਂ ਕਰੀਬ ਗਿਆਰਾਂ ਸੌ ਮਤੇ ਮੁੱਖ ਦਫ਼ਤਰ ਦੀਆਂ ਫਾਈਲਾਂ ਹੇਠ ਦੱਬੇ ਹੋਏ ਸਨ। ਅਸੀਂ ਪਿਛਲੇ ਪੰਦਰਾਂ ਦਿਨਾਂ ਦੌਰਾਨ ਅਜਿਹੇ ਨੌ ਸੌ ਮਤਿਆਂ ਨੂੰ ਪ੍ਰਵਾਨਗੀ ਦਿੱਤੀ ਹੈ। ਹੁਣ ਸਿਰਫ ਦੋ ਸੌ ਮਤਿਆਂ ਤੇ ਫੈਸਲਾ ਹੋਣਾ ਬਾਕੀ ਹੈ। ਸੰਜੀਵ ਅਰੋੜਾ ਨੇ ਕਿਹਾ ਕਿ ਹੁਣ ਨਗਰ ਨਿਗਮ ਤੇ ਨਗਰ ਕੌਂਸਲ ਦੇ ਮਤੇ ਪਾਸ ਕਰਨ ਤੋਂ ਬਾਅਦ ਆਨਲਾਈਨ ਭੇਜੇ ਜਾਣਗੇ ਤੇ ਮੁੱਖ ਦਫ਼ਤਰ ਨੂੰ ਉਹਨਾਂ ਮਤਿਆਂ ਤੇ ਦਸ ਦਿਨਾਂ ਦੇ ਅੰਦਰ ਫੈਸਲਾ ਲੈਣਾ ਜ਼ਰੂਰੀ ਹੋਵੇਗਾ।
ਜਿਹੜੇ ਕਾਰਪੋਰੇਸ਼ਨਾਂ ਤੇ ਕੌਂਸਲਾਂ ਤੋਂ ਮਤੇ ਆਉਂਦੇ ਆ, ਗਿਆਰਾਂ ਸੌ ਕੁਛ ਮਤੇ ਪੈਂਡਿੰਗ ਸੀਗੇ ਹੈੱਡ ਆਫਿਸ, ਕਿਉਂਕਿ ਜਦੋਂ ਉੱਥੇ ਮਤੇ ਪਾਸ ਹੋ ਜਾਂਦੇ ਫਿਰ ਹੈੱਡ ਆਫਿਸ ਆਉਂਦੇ ਅਪਰੂਵਲ ਲਈ। ਇਹ ਜਿਹੜੇ ਗਿਆਰਾਂ ਸੌ ਮਤੇ ਸੀਗੇ ਪੈਂਡਿੰਗ, ਇਹ ਕੋਈ ਚਾਰ ਸਾਲ ਦਾ ਪਿਆ ਸੀ ਉੱਥੇ, ਕੋਈ ਪੰਜ ਸਾਲ ਦਾ ਪਿਆ ਸੀ, ਇਸ ਤੋਂ ਵੀ ਕੋਈ ਪੁਰਾਣਾ ਸੀ ਜੀ? ਕਦੋਂ ਦਾ?
ਅਠਾਰਾਂ ਦਾ ਵੀ ਇੱਕ ਸੀ।
ਉਹ ਕਹਿੰਦੇ ਇੱਕ ਮਤਾ ਦੋ ਹਜ਼ਾਰ ਅਠਾਰਾਂ ਦਾ ਵੀ ਸੀ। ਮਤਲਬ ਇੰਨੇ ਇੰਨੇ ਮਤੇ ਪੁਰਾਣੇ ਪੈਂਡਿੰਗ ਸੀਗੇ। ਹੁਣ ਮੈਨੂੰ ਤਾਂ ਵਰਕਿੰਗ ਦਾ ਪਤਾ ਨਹੀਂ ਸੀ, ਪਰ ਮੈਨੂੰ ਇੰਨਾ ਜ਼ਰੂਰ ਪਤਾ ਸੀ ਵੀ ਕਾਰਪੋਰੇਸ਼ਨਾਂ ਤੋਂ ਜੇ ਕੋਈ ਮਤੇ ਆਏ ਹੋਏ ਆ, ਉਹ ਡਿਵੈਲਪਮੈਂਟਲ ਵਰਕਸ ਦੇ ਆ ਜਾਂ ਕੋਈ ਸੀ ਐਲ ਯੂ ਹੈ ਕਿਸੇ ਰੋਡ ਦਾ ਕੁਛ ਹੈ, ਉਹ ਜ਼ਰੂਰੀ ਹੈ। ਇੱਕ ਤਾਂ ਉਹਦੇ ਨਾਲ ਡਿਵੈਲਪਮੈਂਟ ਇਨਵੋਲਵਡ ਹੈ, ਇੱਕ ਉਹਦੇ ਨਾਲ ਰੈਵਨਿਊ ਵੀ ਡਿਪਾਰਟਮੈਂਟ ਦਾ ਇਨਵੋਲਵਡ ਹੈ। ਉਹ ਮੈਂ ਜਦੋਂ ਮੀਟਿੰਗ ਕੀਤੀ, ਸੈਕਟਰੀ ਸਾਹਿਬ ਨਾਲ ਗੱਲ ਹੋਈ, ਡਾਇਰੈਕਟਰ ਸਾਹਿਬ ਨਾਲ ਗੱਲ ਹੋਈ, ਸੈਕਟਰੀ ਸਾਹਿਬ ਵੀ ਨਵੇਂ ਹੀ ਆਏ ਸੀ। ਸੋ ਡਿਟੇਲ 'ਚ ਜਦੋਂ ਡਿਸਕਸ਼ਨ ਹੋਈ, ਪਿਛਲੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਨੌ ਸੌ ਮਤੇ ਅਸੀਂ ਕੱਢਤੇ। ਹੁਣ ਸਿਰਫ ਦੋ ਸੌ ਦੀ ਪੈਂਡੈਂਸੀ ਹੈ, ਉਹ ਵੀ ਜਿਹੜੇ ਲੈਵਲ ਤੇ ਹੋਣੇ ਆ ਉਹ ਹੋਈ ਜਾ ਰਹੇ ਹੈਗੇ ਆ, ਉਹ ਅਸੀਂ ਕਰ ਰਹੇ ਹਾਂ। ਸੋ ਗਿਆਰਾਂ ਸੌ ਤੋਂ ਅਸੀਂ ਪੈਂਡੈਂਸੀ ਦੋ ਸੌ ਤੇ ਲੈ ਆਏ ਆ। ਔਰ ਅੱਗੇ ਤੋਂ ਕੋਈ ਵੀ ਮਤਾ ਆਏਗਾ, ਜਿਹਨੂੰ ਰੈਜ਼ੋਲੂਸ਼ਨ ਕਹਿ ਲਓ, ਮਤਾ ਆਏਗਾ, ਉਹ ਫਿਜ਼ੀਕਲ ਆਣੇ ਬੰਦ ਹੋ ਜਾਣਗੇ। ਅੱਜ ਤੱਕ ਫਿਜ਼ੀਕਲ ਆਉਂਦੇ ਸੀ, ਹੁਣ ਸਾਰੇ ਆਨਲਾਈਨ ਆਣਗੇ। ਔਰ ਦਸ ਦਿਨ ਦਾ ਅਪਰ ਲਿਮਟ ਹੈ ਕਿ ਉਹਨੂੰ ਹੈੱਡ ਆਫਿਸ ਨੂੰ ਕਰਨਾ ਹੀ ਪਏਗਾ। ਦੂਜਾ ਅੱਗੇ ਕੀ ਹੁੰਦਾ ਸੀ ਕਿ ਹਰ ਚੀਫ ਇੰਜੀਨੀਅਰ ਪੂਰੀ ਸਟੇਟ ਦੇਖਦੇ ਸੀ। ਜਿੱਦਾਂ ਇੱਕ ਚੀਫ ਇੰਜੀਨੀਅਰ ਨੇ ਬੀ ਐਂਡ ਆਰ ਦੇਖਣਾ, ਸਾਰੀ ਸਟੇਟ ਦਾ ਦੇਖਣਾ। ਇੱਕ ਚੀਫ ਇੰਜੀਨੀਅਰ ਨੇ ਸੜਕਾਂ ਦੇਖਣੀਆਂ, ਜਾਂ ਸੜਕਾਂ ਕਹਿਤਾ, ਸੀਵਰੇਜ ਦੇਖਣੀ, ਸਾਰੇ ਸਟੇਟ ਦੀ ਦੇਖਣੀ। ਇਹ ਵੀ ਅਸੀਂ ਬੈਠ ਕੇ ਸਲਾਹ ਕੀਤੀ। ਹੁਣ ਅਸੀਂ ਕਿਉਂਕਿ ਫਿਰ ਇੱਕ ਫਾਈਲ ਪੰਜ ਪੰਜ ਛੇ ਛੇ ਚੀਫ ਇੰਜੀਨੀਅਰਸ ਕੋਲ ਜਾਂਦੀ ਸੀ। ਇੱਕ ਪ੍ਰੋਜੈਕਟ ਹੈ, ਉਹਦੇ ਸੀਵਰੇਜ ਵੀ ਹੈ, ਉਹਦੇ ਸੜਕਾਂ ਵੀ ਹੈ, ਉਹਦੇ ਪਾਣੀ ਵੀ ਹੈ, ਉਹ ਸੇਮ ਫਾਈਲ ਅਲੱਗ-ਅਲੱਗ ਚੀਫ ਇੰਜੀਨੀਅਰਸ ਕੋਲ ਜਾਣੀ। ਹੁਣ ਅਸੀਂ ਚੀਫ ਇੰਜੀਨੀਅਰਸ ਨੂੰ ਏਰੀਏ ਵੰਡਤੇ ਆ। ਚੀਫ ਇੰਜੀਨੀਅਰ ਨੂੰ ਏਰੀਆ ਵੰਡਣ ਨਾਲ ਕੀ ਹੋਇਆ ਕਿ ਇੱਕ ਪ੍ਰੋਜੈਕਟ ਦੀ ਫਾਈਲ ਇੱਕੋ ਚੀਫ ਇੰਜੀਨੀਅਰ ਕੋਲ ਜਾਏਗੀ ਔਰ ਉਹਨੂੰ ਦਸ ਦਿਨਾਂ ਦੇ ਵਿੱਚ ਵਿੱਚ ਅਪਰੂਵਲ ਦੇਣੀ ਪਏਗੀ। ਇਹ ਵੀ ਨਹੀਂ ਹੋ ਸਕੇਗਾ ਜੀ ਇੱਕ ਚੀਫ ਇੰਜੀਨੀਅਰ ਕੋਲ ਗਈ ਸੀ, ਦੂਜੇ ਦੀ ਨਹੀਂ ਆਈ ਜੀ, ਇਸ ਲਈ ਮੈਂ ਨਹੀਂ ਦੇ ਸਕਦਾ, ਤੇ ਫਲਾਨੇ ਕੰਮ ਦੀ ਨਹੀਂ ਆਈ ਜੀ, ਜੇ ਪਹਿਲਾਂ ਉਹ ਆਏਗੀ। ਇਹੀ ਨਹੀਂ ਪਤਾ ਲੱਗਦਾ ਸੀਗਾ ਕਿ ਪਹਿਲਾਂ ਕਿਹਨੇ ਅਪਰੂਵਲ ਕਰਨੀ ਹੈ ਕਿਹੜੇ ਕੰਮ ਦੀ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। Shiromani Akali Dal ਨੂੰ ਇਕਜੁੱਟ ਕਰਨ ਦਾ ਕੰਮ ਕਰਨਗੇ ਬਿਕਰਮ ਸਿੰਘ ਮਜੀਠੀਆ। ਮੀਡੀਆ ਨਾਲ ਗੱਲਬਾਤ ਦੌਰਾਨ ਮਜੀਠੀਆ ਨੇ ਕਿਹਾ, ਅਕਾਲੀ ਦਲ ਮੁੜ ਹੋਵੇਗਾ ਇਕੱਠਾ। ਉਹਨਾਂ ਕਿਹਾ, ਸੀਐਮ ਮਾਨ ਦੀ Dera Beas ਮੁਖੀ ਤੇ ਉਂਗਲ ਚੁੱਕਣ ਦੀ ਔਕਾਤ ਨਹੀਂ। ਆਪ ਆਗੂ Talbir Singh Gill ਨੇ Bikram Majithia ਦੇ ਮੁੱਛਾਂ ਨੂੰ ਤਾਅ ਦੇਣ ਤੇ ਚੁੱਕੇ ਸਵਾਲ। ਗਿੱਲ ਨੇ ਕਿਹਾ, ਮਜੀਠੀਆ ਦੇ ਬਾਹਰ ਆਉਣ ਦਾ Sukhbir Badal ਨੂੰ ਹੋਵੇਗਾ ਨੁਕਸਾਨ। ਉਹਨਾਂ ਡੇਰਾ ਮੁਖੀ ਦੀ ਮਜੀਠੀਆ ਨਾਲ ਮੁਲਾਕਾਤ ਪਿੱਛੇ ਦੱਸਿਆ ਭਾਜਪਾ ਦਾ ਹੱਥ। ਸੰਸਦ ਦੇ ਬਾਹਰ Rahul Gandhi ਅਤੇ Ravneet Bittu ਵਿਚਾਲੇ ਹੋਈ ਤਿੱਖੀ ਬਹਿਸ। Rahul Gandhi ਨੇ ਬਿੱਟੂ ਨੂੰ ਗੱਦਾਰ ਦੋਸਤ ਕਿਹਾ। ਇਸ ਦੇ ਜਵਾਬ 'ਚ ਬਿੱਟੂ ਨੇ Rahul Gandhi ਨੂੰ ਦੱਸਿਆ ਦੇਸ਼ ਦਾ ਦੁਸ਼ਮਣ। ਬਿੱਟੂ ਨੇ ਕਿਹਾ, ਮੈਂ ਦੇਸ਼ ਦੇ ਦੁਸ਼ਮਣਾਂ ਨਾਲ ਹੱਥ ਨਹੀਂ ਮਿਲਾਉਂਦਾ। Rahul Gandhi ਤੇ Ravneet Bittu ਦੀ ਤਕਰਾਰ ਤੇ ਭਾਜਪਾ ਦੇ ਸੀਨੀਅਰ ਆਗੂ ਮਨਜਿੰਦਰ ਸਿੰਘ ਸਿਰਸਾ ਦਾ ਆਇਆ ਬਿਆਨ। ਸਿਰਸਾ ਨੇ ਕਿਹਾ ਕਿ ਸਰਦਾਰ ਕਦੀ ਵੀ ਗੱਦਾਰ ਨਹੀਂ ਹੋ ਸਕਦੇ। Ravneet Bittu ਨੂੰ ਗੱਦਾਰ ਕਹਿ ਕੇ Rahul Gandhi ਨੇ ਕੀਤਾ ਸਿੱਖਾਂ ਦਾ ਅਪਮਾਨ। ਪਟਿਆਲਾ ਪੁਲਿਸ ਦੀ ਕਥਿਤ ਆਡੀਓ ਰਿਕਾਰਡਿੰਗ ਤੇ ਹਾਈ ਕੋਰਟ ਦਾ ਵੱਡਾ ਫੈਸਲਾ। ਅਦਾਲਤ ਨੇ ਆਡੀਓ ਦੀ ਜਾਂਚ ਕੇਂਦਰੀ ਫੋਰੈਂਸਿਕ ਵਿਗਿਆਨ ਪ੍ਰਯੋਗਸ਼ਾਲਾ ਚੰਡੀਗੜ੍ਹ ਤੋਂ ਕਰਵਾਉਣ ਦੇ ਦਿੱਤੇ ਆਦੇਸ਼। ਅਰਸ਼ਦੀਪ ਕਲੇਰ ਨੇ ਅਦਾਲਤ ਦੇ ਫੈਸਲੇ ਦਾ ਕੀਤਾ ਸਵਾਗਤ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.